ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਸਕੇ। ਸੋ ਇਸੇ ਵਿਸ਼ੇ ਤੇ ਅੱਜ ਅਸੀਂ ਜਿਹੜੀ ਸਾਰੀ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਰ
ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਸ਼ੁਕਰੀਆ।
ਜੀ, ਕੀ ਕਹਿਣਾ ਚਾਹੋਗੇ ਜੀ ਬਲਵੰਤ ਸਿੰਘ ਰਾਜੋਆਣੇ ਦੇ ਜਿਹੜੀ ਅੱਜ ਰਹਿਮ ਪਟੀਸ਼ਨ ਤੇ ਅਹਿਮ ਫੈਸਲੇ ਸੁਣਾਏ ਜਾਣੇ ਨੇ?
ਹਾਂ ਦੇਖੋ ਜੀ, ਅੱਜ ਬਹੁਤ ਹੀ ਵੱਡਾ ਦਿਨ ਹੈ ਕਿਉਂਕਿ ਭਾਈ ਰਾਜੋਆਣਾ ਸਾਹਿਬ ਨੇ ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਹੈ ਉੱਨੀ ਸੌ ਇਹ ਤੁਸੀਂ ਲਓ ਵੀ ਛਿਆਨਵੇਂ ਤੋਂ ਜੇਲ੍ਹ 'ਚ ਬੰਦ ਨੇ।
ਹੂੰ
ਉੱਨੀ ਸੌ ਪਚਾਨਵੇਂ 'ਚ ਜਿਹੜਾ ਬੇਅੰਤ ਸਿੰਘ ਕਤਲकांड ਹੋਇਆ, ਜਿਹਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਡੈਥ ਹੋ ਗਈ, ਨਾਲ ਸੋਲਾਂ ਸਤਾਰਾਂ ਬੰਦੇ ਹੋਰ ਹੋ ਗਏ, ਉਹਨਾਂ ਦੀ ਡੈਥ ਹੋਈ, ਨਾਲ ਦਸ ਬਾਰਾਂ ਬੰਦੇ ਸੀ ਜਿਹੜੇ ਮਤਲਬ ਉਹ ਗੰਭੀਰ ਜ਼ਖਮੀ ਹੋਏ ਸੀ।
ਹੂੰ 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 ਹੂੰ
ਇਸ ਕਰਕੇ ਉਹਦੇ ਵਿੱਚ ਮਤਲਬ ਕੇਸ ਚੱਲਿਆ, ਜਦੋਂ ਛਿਆਨਵੇਂ ਦੇ ਵਿੱਚ ਗ੍ਰਿਫਤਾਰ ਹੋ ਗਏ। ਉਸ ਤੋਂ ਬਾਅਦ ਨਾਲ ਇਹਨਾਂ ਦੇ ਹੋਰ ਸੀਗੇ ਛੇ ਸੱਤ ਬੰਦੇ, ਸਾਰਿਆਂ ਦੇ ਉੱਤੇ ਕੇਸ ਚੱਲਿਆ, ਤਾਂ ਮਤਲਬ ਸਜ਼ਾ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
ਹੂੰ
ਤਾਂ ਇਹਨਾਂ ਨੇ ਮਤਲਬ ਫਾਂਸੀ ਦੀ ਸਜ਼ਾ ਦੇ ਖਿਲਾਫ ਕੋਈ ਰਿਟ ਪਟੀਸ਼ਨ ਵਗੈਰਾ ਨਹੀਂ ਪਾਈ ਤੇ ਨਾ ਹੀ ਇਹਨਾਂ ਨੇ ਪਾਉਣ ਦਾ ਮਤਲਬ ਮਨ ਬਣਾਇਆ ਵੀ ਪਾਉਣੀ ਆ।
ਜੀ ਜੀ ਹੂੰ
ਇਸ ਕਰਕੇ ਮਤਲਬ ਇਹ ਕੇਸ ਹੈ ਜਿਹੜਾ ਕਾਫੀ ਹਾਈ ਪ੍ਰੋਫਾਈਲ ਹੈਗਾ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਲਬ ਇੱਕ ਰਿਟ ਪਟੀਸ਼ਨ ਪਾਈ ਵੀ ਰਹਿਮ ਦੀ ਪਟੀਸ਼ਨ, ਜਿਹੜੀ ਅੱਜ ਤੱਕ ਪੈਂਡਿੰਗ ਹੈ।
ਹੂੰ ਹੂੰ ਜੀ ਹੂੰ
ਇਹਦੇ ਵਿੱਚ ਕਈ ਵਾਰੀ ਰਾਜੋਆਣਾ ਸਾਹਿਬ ਨੇ ਕਿਹਾ ਵੀ ਜਿਹੜੀ ਉਹ ਮੇਰੀ ਰਿਟ ਪਟੀਸ਼ਨ ਹੈ ਉਹਨੂੰ ਵਾਪਸ ਲਓ, ਫੈਸਲਾ ਜੋ ਵੀ ਹੈ ਤਾਂ ਮਤਲਬ ਉਹ ਜਲਦੀ ਹੋਵੇ, ਜੋ ਵੀ ਫੈਸਲਾ ਹੋਣਾ ਉਹ ਜਲਦੀ ਹੋਵੇ, ਕਿਉਂਕਿ ਉਹ ਬੇਅੰਤ ਆਪਣਾ ਸਰਦਾਰ ਬਲਵੰਤ ਸਿੰਘ ਉਹ ਕਹਿੰਦੇ ਨੇ ਵੀ ਰੋਜ਼-ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ।
ਹੂੰ ਹੂੰ
ਮਤਲਬ ਉਹ ਰੋਜ਼-ਰੋਜ਼ ਦਾ ਫਾਂਸੀ ਨਾਲ ਉਹ ਕਹਿੰਦੇ ਸੀ ਵੀ ਸਾਡਾ ਇੱਕ ਦਿਨ ਜਿਹੜਾ ਇਹ ਕੰਮ ਹੈ ਤਾਂ ਉਹ ਹੋ ਜਾਵੇ। ਇਹ ਇਸ ਕਰਕੇ ਮਤਲਬ ਸਾਰੇ ਸਿੱਖ ਜਗਤ ਨੇ ਬੜਾ ਸੋਚ ਸਮਝ ਕੇ ਫੈਸਲਾ ਲਿਆ ਤੇ ਜਿਹੜੀ ਰਿਟ ਪਟੀਸ਼ਨ ਆ ਉਹ ਪਾਈ। ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕਈ ਵਾਰੀ ਮਤਲਬ ਇਹਨਾਂ ਨੂੰ ਟਾਈਮ ਦਿੱਤੇ, ਸਾਡੇ ਮਾਨਯੋਗ ਰਾਸ਼ਟਰਪਤੀ ਤੱਕ ਵੀ ਮਤਲਬ ਜਿਹੜੀ ਅਪੀਲ ਦੀ ਸਾਈਨ ਹੋਣੇ ਨੇ ਉਹਨਾਂ ਤੱਕ ਵੀ ਗੱਲਬਾਤ ਕੀਤੀ। ਲਾਸਟ ਤੇ ਸਾਡੇ ਗਵਈ ਸਾਹਿਬ ਚੀਫ ਜਸਟਿਸ ਨੇ ਜਿਹੜੇ ਉਹਨਾਂ ਦੇ ਬੈਂਚ ਨੇ ਮਤਲਬ ਇਹਨਾਂ ਨੂੰ ਕੁਝ ਟਾਈਮ ਦਿੱਤਾ ਸੀਗਾ, ਉਹ ਟਾਈਮ ਫੇਰ ਟੱਪ ਗਿਆ। ਉਸ ਤੋਂ ਬਾਅਦ ਟਾਈਮ ਟੱਪਦੇ ਟੱਪਦੇ ਅੱਜ ਫੇਰ ਮਤਲਬ ਜਿਹੜੀ ਅਹਿਮ ਸੁਣਵਾਈ ਹੈ ਉਹ ਮਾਨਯੋਗ ਸਾਡੀ ਸੁਪਰੀਮ ਕੋਰਟ ਦੇ ਵਿੱਚ ਹੋਣੀ ਹੈ। ਦੇਖਦੇ ਹਾਂ ਵੀ ਇਸ ਦੇ ਵਿੱਚ ਮਤਲਬ ਕੀ ਗੱਲ ਬਣਦੀ ਹੈ, ਕੀ ਨਹੀਂ ਬਣਦੀ ਹੈ। ਪਰ ਸਾਰੇ ਲੋਕਾਂ ਦੀਆਂ ਦੁਆਵਾਂ ਨੇ ਵੀ ਅੱਜ ਜਿਹੜਾ ਵੱਡਾ ਦਿਨ ਹੈ ਇਹ ਭਾਈ ਰਾਜੋਆਣੇ ਦਾ ਜਿਹੜਾ ਦਿਨ ਹੈ, ਮਤਲਬ ਇੱਕ ਇਸ ਤਰ੍ਹਾਂ ਦਾ ਦਿਨ ਆਵੇ ਤਾਂ ਕਿ ਉਹ ਲੋਕਾਂ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਬਹੁਤ ਸਾਲਾਂ ਬਾਅਦ ਆਪਦਾ ਮਿਲ ਕੇ ਬੈਠ ਕੇ ਆਪਣੀ ਜ਼ਿੰਦਗੀ ਜਿਹੜੀ ਉਹ ਗੁਜ਼ਾਰ ਸਕਣ।
ਜੀ ਹੂੰ ਜੀ ਬਿਲਕੁਲ। ਅ, ਕਹਿੰਦੇ ਨੇ ਕਿ ਜਦੋਂ ਅ, ਪਿਛਲੇ ਲੰਮੇ ਸਮੇਂ ਤੋਂ ਤੁਸੀਂ ਅ, ਜੇਲ੍ਹ ਦੇ ਵਿੱਚੋਂ ਪਿਛਲੇ ਤੀਹ ਸਾਲ ਥੋੜੇ ਨਹੀਂ ਹੁੰਦੇ। ਆਪਣੀ ਜ਼ਿੰਦਗੀ ਦੇ ਤੀਹ ਸਾਲ ਆਪਣੇ ਪਰਿਵਾਰ ਤੋਂ ਦੂਰ ਰਹਿਣਾ, ਆਪਣੇ ਰਿਸ਼ਤੇਦਾਰਾਂ ਤੋਂ ਦੂਰ ਰਹਿਣਾ, ਗਮੀਆਂ ਖੁਸ਼ੀਆਂ ਜੋ ਵੀ ਸਾਡੇ ਪਰਿਵਾਰ ਦਾ ਹਿੱਸਾ ਹੁੰਦਾ ਹੈ ਉਸ ਨੂੰ ਕੱਟ ਕੇ ਇੱਕ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਪੂਰੀ ਹੈ ਪਰਿਵਾਰ ਤੋਂ ਬਾਹਰ ਰਹਿ ਕੇ ਕੱਟ ਚੁੱਕੇ ਨੇ।
ਦੋ ਸੌ।
ਪਰ ਜਦੋਂ ਅਸੀਂ ਗੱਲ ਕਰਦੇ ਆ ਰਾਮ ਰਹੀਮ ਦੀ, ਜਿਹੜੀ ਉਹਨਾਂ ਨੂੰ ਪਰੋਲ ਹੈ ਉਹ ਬਾਰ-ਬਾਰ ਦਿੱਤੀ ਜਾਂਦੀ ਹੈ ਤੇ ਵਿਤਕਰਾ ਜਿਹੜਾ ਇਹਨਾਂ ਨਾਲ ਰਾਜੋਆਣਾ ਸਾਹਿਬ ਜੀ ਨਾਲ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕੀਤਾ ਜਾਂਦਾ, ਜਿਹੜਾ ਬੰਦੀ ਸਿੰਘਾਂ ਨੂੰ ਇਹਨਾਂ ਨੂੰ ਕਿਸੇ ਨੂੰ ਵੀ ਪਰੋਲ ਵੀ ਨਹੀਂ ਦਿੱਤੀ ਜਾਂਦੀ?
ਦੇਖੋ ਜੀ, ਜਿਹੜਾ ਬੰਦੀ ਸਿੰਘਾਂ ਨੂੰ ਇੱਕ ਮਤਲਬ ਸੰਤ ਕਹਿ ਲਈਏ, ਉਹ ਬਾਬਾ ਕਹਿ ਲਈਏ, ਬਲਾਤਕਾਰੀ ਕੁਛ ਮਰਜ਼ੀ ਕਹਿ ਲਈਏ, ਉਹਦੇ ਨਾਲ ਕੰਪੇਅਰ ਕਰਨਾ ਕੋਈ ਉਹਨਾਂ ਨਾਲ ਨਾਇਨਸਾਫੀ ਹੈ, ਕਿਉਂਕਿ ਉਹਨਾਂ ਦੀ ਇੱਕ ਠੀਕ ਹੈ ਆਪਣੇ ਕਿਸੇ ਵੀ ਤਰ੍ਹਾਂ ਮਤਲਬ ਉਹ ਸਮਾਜ ਸਾਡਾ ਪੰਜਾਬ ਉਸ ਚੀਜ਼ ਨੂੰ ਕੁਰਬਾਨੀ ਮੰਨਦਾ, ਤੇ ਜਿਹੜਾ ਉਹਦਾ ਬਾਬੇ ਦਾ ਜਿਹੜਾ ਬਾਬੇ ਦਾ ਕੰਮ ਹੈ ਮਤਲਬ ਉਹ ਉਹਨੂੰ ਕੁਰਬਾਨੀ ਦੇ ਤੌਰ ਤੇ ਨਹੀਂ ਗਿਣਿਆ ਜਾਂਦਾ।
ਹੂੰ ਜੀ
ਇਸ ਕਰਕੇ ਉਹਦੇ ਨਾਲ ਕੰਪੇਅਰ ਕਰਨਾ ਮਤਲਬ ਇਹ ਬੰਦੀ ਸਿੰਘਾਂ ਦੇ ਕੇਸ ਦੇ ਨਾਲ ਨਾ ਅਨਿਆਂ ਕਰਨਾ।
ਹੂੰ ਜੀ ਬਿਲਕੁਲ। ਪਰ ਇਹ ਗੱਲ ਤੁਹਾਡੀ ਸਹਿਮਤ ਹੈ ਕਿ ਬੰਦੀ ਸਿੰਘਾਂ ਦੇ ਜਿਹੜੇ ਕੁਰਬਾਨੀਆਂ ਨੇ ਜਾਂ ਜਿਨ੍ਹਾਂ ਨੇ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਕੱਢਤੀ, ਆਪਣੇ ਪਰਿਵਾਰ ਵਾਰ ਦਿੱਤੇ ਨੇ, ਪਰ ਇੱਕ ਪਾਸੇ ਜੇਕਰ ਗੱਲ ਕਰਦੇ ਆ ਕੁਝ ਰਾਹਤ ਦੇ ਪਲ ਜਿਹੜੇ ਹਰ ਇੱਕ ਇਨਸਾਨ ਨੂੰ ਮਿਲਣੇ ਚਾਹੀਦੇ ਨੇ, ਤੇ ਜਦੋਂ ਕੋਰਟ ਸਾਡੇ ਫੈਸਲੇ ਲੈਂਦਾ ਨੇ ਤਾਂ ਕੋਰਟ ਹਰ ਇੱਕ ਲਈ ਅਦਾਲਤ ਕਹਿੰਦੇ ਇਕੁਅਲ ਹੁੰਦਾ ਤੇ ਹਰ ਇੱਕ ਨੂੰ ਇੱਕੋ ਜਿਹੀ ਰਾਹਤ ਹੈ ਜਿਹੜੀ ਉਹ ਮਿਲਦੀ ਹੈ, ਫਿਰ ਉਹ ਰਾਹਤ ਜਿਹੜੀ ਇਹਨਾਂ ਨੂੰ ਕਿਉਂ ਨਹੀਂ ਮਿਲਦੀ?
ਹੁਣ ਗੱਲ ਇਹ ਆ ਗਈ ਜੀ ਕਿ ਬਸ
ਇਹ ਵੱਡੀ ਗੱਲ ਹੈ।
ਵੱਡੀ ਗੱਲ ਮੈਡਮ ਇਹ ਹੈ, ਇਹਨਾਂ ਦੇ ਜਿਹੜੇ ਇਸ ਕੇਸ ਦੇ ਉੱਤੇ ਰਾਜਨੀਤੀ ਬਹੁਤ ਹੋਣ ਲੱਗ ਗਈ, ਕਿਉਂਕਿ ਉਸ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਵੱਡੀਆਂ ਪੰਜਾਬ ਦੀ ਸਾਡੀ ਲੋਕਲ ਪਾਰਟੀ ਆ, ਸਾਡੀ ਮਾਂ ਪਾਰਟੀ ਕਹਿੰਦੇ ਆ, ਜਿਹੜੀ ਖੇਤੀ ਪਾਰਟੀ ਕਹਿੰਦੇ ਆ, ਉਹ ਵੀ ਇਹਨਾਂ ਦੇ ਉੱਤੇ ਸਿਆਸਤ ਕਰਦੀ ਹੈ, ਤੇ ਸਾਡੀ ਜਿਹੜੀ ਵੱਡੀ ਰਾਸ਼ਟਰੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਉਹ ਵੀ ਇਹਦੇ ਉੱਤੇ ਸਿਆਸਤ ਕਰੀ ਜਾਂਦੀ ਹੈ।
ਜੀ ਜੀ ਹੂੰ ਹੂੰ
ਇਸ ਕਰਕੇ ਮਤਲਬ ਦੋਨਾਂ ਨੂੰ ਇਹ ਲੱਗਦਾ ਹੈ ਕਿ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦੇ ਹਾਂ। ਇਸ ਕਰਕੇ ਜਿਹੜੇ ਇਹਨਾਂ ਦਾ ਮੁੱਦਾ ਉਹ ਕਾਫੀ ਲਮਕਾ ਹੋਇਆ। ਮੈਂ ਸਮਝਦਾ, ਮੇਰੀ ਆਪਣੀ ਸਮਝ ਹੈ ਵੀ ਇਹ ਦੋ ਹਜ਼ਾਰ ਛੱਬੀ ਦੇ ਵਿੱਚ ਬੀਜੇਪੀ ਸਾਰੇ ਮੁੱਦਿਆਂ ਤੋਂ ਧਿਆਨ ਹਟਾ ਕੇ ਪੰਜਾਬ ਦੇ ਲੋਕਾਂ ਦਾ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਮਤਲਬ ਧਿਆਨ ਕੇਂਦਰਿਤ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ। ਉਸ ਤੋਂ ਬਾਅਦ ਸਾਰੇ ਲੋਕਾਂ ਦੇ ਜਿਹੜਾ ਸਮਰਥਨ ਹੈ ਉਹ ਵੋਟਾਂ ਦੇ ਵਿੱਚ ਬੀਜੇਪੀ ਆਪ ਮਤਲਬ ਉਹਦਾ ਬੈਨੀਫਿਟ ਲੈਣਾ ਚਾਹੂਗੀ ਤੇ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੂਗੀ। ਇਸੇ ਕਰਕੇ ਮਤਲਬ ਜਿਹੜਾ ਇਹ ਕੰਮ ਹੈ ਇਹ ਇਹਨਾਂ ਦਾ ਲਮਕ ਗਿਆ।
ਜੀ। ਪਰ ਜੇਕਰ ਅਸੀਂ ਅੱਜ ਦੀ ਗੱਲ ਕਰਦੇ ਹਾਂ, ਜਿਹੜਾ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਦਿੱਤਾ ਜਾਣਾ ਬਲਵੰਤ ਸਿੰਘ ਰਾਜੋ ਜੀ ਰਾਜੋਆਣਾ ਵਾਲਾ ਨੂੰ ਲੈ ਕੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਜਿਹੜਾ ਕੋਰਟ ਦਾ ਅਹਿਮ ਫੈਸਲਾ ਉਹ ਕੀ ਹੋ ਸਕਦਾ? ਇੱਕ ਹਰ ਇੱਕ ਦੇ ਮਨਾਂ ਦੇ ਵਿੱਚ ਕਿਉਰਿਓਸਿਟੀ ਬਣੀ ਹੋਈ ਹੈ ਇਸ ਨੂੰ ਜਾਣਨ ਦੇ ਲਈ, ਹਰ ਇੱਕ ਦੇ ਦਿਮਾਗ ਦੇ ਵਿੱਚ ਆਪਣੇ ਆਪਣੇ ਜਿਹੜੇ ਵਿਚਾਰ ਨੇ ਉਹ ਚੱਲ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਕੀ ਹੋਣਾ ਚਾਹੀਦਾ ਜਾਂ ਕੀ ਹੋ ਸਕਦਾ?
ਦੇਖੋ ਜੀ, ਮਾਨਯੋਗ ਕੋਰਟਾਂ ਨੇ ਜਿਹੜੇ ਇਹਨਾਂ ਦੇ ਫੈਸਲਿਆਂ ਤੇ ਤੋਂ ਪਹਿਲਾਂ ਤਾਂ ਆਪਾਂ ਕੋਈ ਕਮੈਂਟ ਕਰ ਨਹੀਂ ਸਕਦੇ ਹੁੰਦੇ, ਪਰ ਮੇਰਾ ਮੰਨਣਾ ਇਹ ਹੈ ਵੀ ਸਾਨੂੰ ਰਿਲੀਫ ਜ਼ਰੂਰ ਮਿਲੂਗੀ, ਕਿਉਂਕਿ ਇਹ ਜਿਹੜੀ ਐਂਟੀ ਪਾਰਟੀ ਹੈ ਉਹ ਸਰਦਾਰ ਆਪਣੇ ਬਿੱਟੂ ਸਾਹਿਬ ਨੇ, ਉਹ ਕਹਿੰਦੇ ਆ ਵੀ ਸਾਡਾ ਹੁਣ ਕੋਈ ਇਹਨਾਂ ਨਾਲ ਮਤਲਬ ਲੈਣ ਦੇਣ ਜਾਂ ਸਾਡੇ ਕੋਈ ਵੈਰ ਵਿਰੋਧ ਵਾਲਾ ਨਹੀਂ, ਬਹੁਤ ਸਮਾਂ ਹੋ ਗਿਆ।
ਹੂੰ ਜੀ ਹੂੰ
ਜੇ ਉਹਨਾਂ ਨੇ ਮਤਲਬ ਇਸ ਤਰ੍ਹਾਂ ਦੀ ਦਰਿਆਦਿਲੀ ਦਿਖਾਈ ਤੇ ਜਾਂ ਤਾਂ ਇਹ ਜ਼ਰੂਰ ਮਤਲਬ ਇੱਕ ਦਿਨ ਹੈ ਵੀ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਸਾਡੇ ਸਮਾਜ ਦੇ ਵਿੱਚ ਆ ਕੇ ਸਾਡੇ ਸਮਾਜ ਨੂੰ ਮਤਲਬ ਲੋਕਾਂ ਦੀਆਂ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਲਾਮਬੰਦ ਹੋ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਲਈ ਮਤਲਬ ਉਹ ਆਪਣਾ ਜਿਹੜਾ ਸੇਵਾ ਸਹਿਯੋਗ ਹੈ ਉਹ ਕਰਨਗੇ।
ਹੂੰ ਜੀ, ਪਰ ਉੱਥੇ ਇੱਕ ਵੱਡੀ ਅਪਡੇਟ ਵੀ ਆ ਰਹੀ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਸਭ ਤੋਂ ਵੱਧ ਪਰਾਲੀ ਜਿਹੜੀ ਅੱਠਾਂ ਦਿਨਾਂ ਦੇ ਵਿੱਚ ਸੱਤਰ ਮਾਮਲੇ ਜਿਹੜੇ ਦਰਜ ਕੀਤੇ ਗਏ ਨੇ। ਕਿਸਾਨਾਂ ਦੇ ਵੱਲੋਂ ਜਿਹੜੀ ਪੁਰਾਣੀ ਪਰਾਲੀ ਨੂੰ ਲਗਾਤਾਰ ਅੱਗ ਲਗਾਈ ਜਾ ਰਹੀ ਹੈ, ਜਿੱਥੇ ਕਿ ਸੀਐਮ ਮਾਨ ਨੇ ਪਰਾਲੀ ਨੂੰ ਰੋਕ ਲਾਉਣ ਦੇ ਲਈ ਵੀ ਕਿਹਾ ਸੀ ਤੇ ਜਿਹੜੇ ਵੀਹ ਕਿਸਾਨ ਨੇ ਉਹਨਾਂ ਤੇ ਐਫ ਆਈ ਆਰ ਦਰਜ ਵੀ ਕਰਵਾ ਦਿੱਤੀ ਗਈ ਤੇ ਕਮ ਸੇ ਕਮ ਡੇਢ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਉਹਨਾਂ ਨੂੰ ਉਹ ਵੀ ਪਾ ਦਿੱਤਾ ਗਿਆ। ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕੁਦਰਤ ਦੀ ਅਸੀਂ ਪਿਛਲੇ ਦਿਨ ਕਰੋਪੀ ਝੱਲ ਕੇ ਹਟੇ ਆ, ਦੁਬਾਰਾ ਫਿਰ ਕਿਸਾਨਾਂ ਨੂੰ ਉਹੀ ਅੱਗ ਲਾ ਕੇ ਅਸਮਾਨ ਦੇ ਵਿੱਚ ਗੰਦਾ ਧੂੰਆਂ ਭੇਜ ਕੇ ਤੁਹਾਨੂੰ ਲੱਗਦਾ ਵੀ ਜਿਹੜਾ ਕਿਤੇ ਨਾ ਕਿਤੇ ਅਸੀਂ ਨਾ ਇਨਸਾਫੀ ਜਿਹੜੀ ਦੁਬਾਰਾ ਫੇਰ ਕਰ ਰਹੇ ਹਾਂ?
ਦੇਖੋ ਜੀ ਦੇਖੋ ਜੀ ਇਹਦੇ ਵਿੱਚ ਨਾ ਤਾਂ ਕਿਸਾਨ ਦਾ ਕਸੂਰ ਹੈ, ਨਾ ਸਾਡੀਆਂ ਮਾਨਯੋਗ ਕੋਰਟਾਂ ਦਾ ਕਸੂਰ ਹੈ। ਇਹਦੇ ਵਿੱਚ ਦੋਸ਼ੀ ਸਮੇਂ ਦੀਆਂ ਸਰਕਾਰਾਂ ਨੇ। ਸਮੇਂ ਦੀਆਂ ਸਰਕਾਰਾਂ ਨੇ ਇਹਦੇ ਵਾਸਤੇ ਕੋਈ ਵੀ ਕੋਈ ਫੈਕਟਰੀ ਨਹੀਂ ਲਾਈ, ਕੋਈ ਗੱਤਾ ਫੈਕਟਰੀ ਨਹੀਂ ਲਾਈ, ਕੋਈ ਇਹਦੇ ਵਾਸਤੇ ਮਸ਼ੀਨਾਂ ਦਾ ਇੰਤਜ਼ਾਮ ਨਹੀਂ ਕੀਤਾ, ਜਿਹਦੇ ਕਰਕੇ ਕਿਸਾਨ ਨੂੰ ਮਜਬੂਰੀ ਬਸ ਇਹ ਅੱਗ ਲਾਉਣੀ ਪੈਂਦੀ ਹੈ।
ਹੂੰ ਹੂੰ
ਗੱਲ ਕਰ ਵੀ ਜਿਹੜਾ ਦਿੱਲੀ ਦੇ ਵਿੱਚ ਧੂੰਆਂ ਜਾਂਦਾ ਉਹ ਕਿਸਾਨ ਪੰਜਾਬ ਦੇ ਕਿਸਾਨਾਂ ਵੱਲੋਂ ਲਾਈ ਪਰਾਲੀ ਨੂੰ ਅੱਗ ਦਾ ਧੂੰਆਂ ਨਹੀਂ ਜਾਂਦਾ। ਇਹ ਕਾਫੀ ਜਿਹੜੀ ਹਕੀਕਤ ਹੈ ਇਹ ਲੋਕਾਂ ਨੂੰ ਪਤਾ ਲੱਗ ਚੁੱਕੀ ਹੈ। ਇਸ ਕਰਕੇ ਠੀਕ ਹੈ ਵੀ ਪਰਾਲੀ ਫੂਕਣੀ ਮਾੜੀ ਹੈ, ਗੱਲ ਕਰ ਇਹਦਾ ਬਦਲ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ।
ਹੂੰ
ਅੱਜ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੈਬਨਿਟ ਦੀ ਅਹਿਮ ਮੀਟਿੰਗ ਹੈ, ਉਹਦੇ ਵਿੱਚ ਕੋਈ ਕਿਸਾਨਾਂ ਵਾਸਤੇ ਇਸ ਤਰ੍ਹਾਂ ਦਾ ਰਾਹਤ ਦਾ ਫੈਸਲਾ ਜਿਹੜਾ ਉਹ ਲੈਣ ਦੀ ਉਮੀਦ ਹੈ, ਕਿਉਂਕਿ ਪਰਾਲੀ ਨੂੰ ਅੱਗ ਲਾਉਣੀ ਕਿਸਾਨ ਦੀ ਮਜਬੂਰੀ ਹੈ। ਇਸ ਕਰਕੇ ਮਤਲਬ ਇਹਦੇ ਵਾਸਤੇ ਕੋਈ ਹੋਰ ਬਦਲ ਲੱਭਿਆ ਜਾਣਾ ਚਾਹੀਦਾ ਤਾਂ ਕਿ ਇਹ ਜਿਹੜੀਆਂ ਮਾਨਯੋਗ ਕੋਰਟਾਂ ਦੇ ਫੈਸਲੇ ਨੇ ਉਹਨਾਂ ਨੂੰ ਵੀ ਇੰਨ ਬਿੰਨ ਲਾਗੂ ਕੀਤਾ ਜਾ ਸਕੇ ਤੇ ਕਿਸਾਨ ਦਾ ਵੀ ਨੁਕਸਾਨ ਨਾ ਹੋਵੇ। ਇਹਦੇ ਵਿੱਚ ਵਿਚਾਰ ਦਾ ਜਿਹੜਾ ਕੋਈ ਰਸਤਾ ਹੈਗਾ ਉਹ ਲੱਭਣਾ ਚਾਹੀਦਾ ਹੈਗਾ। ਇਸ ਕਰਕੇ ਅੱਜ ਮਾਨ ਸਾਹਿਬ ਨੇ ਕੈਬਨਿਟ ਦੀ ਮੀਟਿੰਗ ਹੈ ਜਿਹੜੀ ਐਮਰਜੈਂਸੀ ਕੈਬਨਿਟ ਮੀਟਿੰਗ ਉਹ ਰੱਖੀ ਹੈ। ਅੱਜ ਬਾਰਾਂ ਵਜੇ ਤੋਂ ਬਾਅਦ ਸੀਐਮ ਹਾਊਸ ਦੇ ਵਿੱਚ ਮੀਟਿੰਗ ਹੈ, ਜਿੱਥੇ ਸਾਰੇ ਕੈਬਨਿਟ ਮੰਤਰੀ, ਐਮਐਲਏ ਹੋਣਗੇ। ਉੱਥੇ ਬੜੀ ਗੰਭੀਰ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਪਰਾਲੀ ਤੇ ਤੇ ਹੜ੍ਹਾਂ ਦੀ ਜਿਹੜੀ ਰਾਹਤ ਹੈ ਉਹਨਾਂ ਨੂੰ ਵੰਡਣ ਦੇ ਬਾਰੇ ਮਤਲਬ ਸਾਰੇ ਜਿਹੜੇ ਫੈਸਲੇ ਨੇ ਉਹ ਕੈਬਨਿਟ ਦੇ ਵਿੱਚੋਂ ਲਏ ਜਾਣਗੇ। ਗੱਲ ਕਰ ਇਹ ਹੈ ਮੈਡਮ ਵੀ ਜਿਹੜਾ ਪਰਾਲੀ ਦਾ ਧੂੰਆਂ ਹੈ ਉਹ ਹੋਰ ਚਾਹੇ ਕੋਈ ਇਹਦੇ ਫਾਇਦਾ ਤਾਂ ਕੋਈ ਹੈ ਨਹੀਂ, ਧੂੰਏ ਦਾ ਨੁਕਸਾਨ ਹੀ ਨੁਕਸਾਨ ਨੇ, ਪਰ ਦਿੱਲੀ ਦੇ ਵਿੱਚ ਮਤਲਬ ਪੰਜਾਬ ਦੀ ਪਰਾਲੀ ਦਾ ਧੂੰਆਂ ਨਹੀਂ ਜਾਂਦਾ।
ਹੂੰ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਰਜਿੰਦਰ ਜੀ। ਦਿੱਲੀ ਦੇ ਵਿੱਚ ਜਿਹੜਾ ਪੰਜਾਬ ਦਾ ਧੂੰਆਂ ਦਿੱਲੀ ਤੱਕ ਨਹੀਂ ਪਹੁੰਚਦਾ, ਪਰ ਕਿਤੇ ਨਾ ਕਿਤੇ ਜੇ ਅਸੀਂ ਸਾਡੇ ਵਾਤਾਵਰਨ ਦੀ ਗੱਲ ਕਰਦੇ ਹਾਂ, ਪਰ ਪੰਜਾਬ ਸਰਕਾਰ ਨੇ ਪਿਛਲੇ ਸਾਲ ਵੀ ਤੇ ਉਸ ਤੋਂ ਪਿਛਲੇ ਸਾਲ ਵੀ ਕਈ ਅਜਿਹੀਆਂ ਮਸ਼ੀਨਾਂ ਅਜਿਹੀਆਂ ਤਕਨੀਕਾਂ ਦੇ ਨਾਲ ਜਿਵੇਂ ਪਸ਼ੂਆਂ ਤੱਕ ਜਿਹੜਾ ਹੁਣ ਚਾਰਾ ਪਹੁੰਚ ਰਿਹਾ ਕਿ ਪੈਕਿੰਗ ਦੇ ਰੂਪ ਦੇ ਵਿੱਚ, ਉਹ ਜਿਹੜੇ ਅਸੀਂ ਖੇਤਾਂ ਦੇ ਵਿੱਚ ਜਦੋਂ ਅਸੀਂ ਅਕਸਰ ਟਰੈਵਲ ਕਰਦੇ ਹਾਂ, ਅਸੀਂ ਕਿਤੇ ਲੰਮੇ ਜਿਹੜੇ ਟਰੰਪ ਨੇ ਉਹ ਪਰਾਲੀ ਦੇ ਵੇਖਦੇ ਹਾਂ, ਉੱਥੇ ਉਹ ਇੱਕ ਉਹਨਾਂ ਨੂੰ ਚੌਰਸ ਗੁੱਟਿਆਂ ਦੇ ਵਿੱਚ ਬੰਨਿਆ ਜਾਂਦਾ, ਜਿਨ੍ਹਾਂ ਨੂੰ ਚਾਰੇ ਦੇ ਲਈ ਵੀ ਵਰਤਿਆ ਜਾਂਦਾ ਜਾਂ ਗੱਤੇ ਦੇ ਲਈ ਅੱਗੇ ਸਪਲਾਈ ਵੀ ਕੀਤਾ ਜਾਂਦਾ। ਪਰ ਜੇਕਰ ਕਿਸਾਨ ਉਹਨਾਂ ਰੂਲਾਂ ਨੂੰ ਫੋਲੋ ਨਹੀਂ ਕਰਨਗੇ ਤਾਂ ਇਹਦੇ ਵਿੱਚ ਮਾਨ ਸਰਕਾਰ ਜਿਹੜੀ ਬਣਦੀ ਕਾਰਵਾਈ ਤਾਂ ਕਰੇਗੀ ਹੀ ਕਰੇਗੀ।
ਦੇਖੋ ਜੀ, ਗੱਲ ਇਹ ਹੈ ਵੀ ਪਰਾਲੀ ਜੇ ਕਿਸਾਨ ਪਰਾਲੀ ਨਹੀਂ ਫੂਕਦਾ ਤਾਂ ਉਹਨੂੰ ਵਿੱਚ ਵਾਹ ਕੇ ਕਣਕ ਬੀਜ ਦਿੰਦੇ ਤਾਂ ਕਣਕ ਦੇ ਉੱਤੇ ਸੁੰਡੀ ਦਾ ਹਮਲਾ ਹੁੰਦਾ।
ਹੂੰ ਜੀ।
ਤਾਂ ਪਿਛਲੇ ਸਾਲਾਂ ਦੇ ਵਿੱਚ ਮਤਲਬ ਇਹ ਬਹੁਤ ਦੇਖਣ ਦੇ ਵਿੱਚ ਆਇਆ। ਸਾਡੇ ਖੇਤੀਬਾੜੀ ਜਿਹੜੇ ਮਾਹਰ ਨੇ ਯੂਨੀਵਰਸਿਟੀ ਦੇ, ਉਹਨਾਂ ਨੇ ਵੀ ਇਹ ਗੱਲ ਨੂੰ ਕਿਹਾ ਵੀ ਜਿਹੜੀ ਇਹ ਸੁੰਡੀ ਦਾ ਕਾਰਨ ਹੈ ਇਹ ਪਰਾਲੀ ਹੈ।
ਹੂੰ
ਇਹ ਪਰਾਲੀ ਵਿੱਚ ਜੇ ਵਾਹੀ ਜਾਂਦੀ ਹੈ ਤਾਂ ਕਣਕ ਦੇ ਉੱਤੇ ਬਹੁਤ ਮਤਲਬ ਖਤਰਨਾਕ ਹਮਲਾ ਕਰਦੀ ਹੈ ਜੀ ਸੁੰਡੀ, ਕਿਉਂਕਿ ਕਣਕ ਜਦੋਂ ਹਰੀ ਹੁੰਦੀ ਹੈ ਉਸੇ ਨੂੰ ਹੀ ਖਾ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਉਹਦੇ ਵਿੱਚ ਫਿਰ ਠੀਕ ਹੋਣ ਦੀ ਗੁੰਜਾਇਸ਼ ਵੀ ਨਹੀਂ ਰਹਿੰਦੀ। ਇਸ ਕਰਕੇ ਸਰਕਾਰ ਨੂੰ ਕੋਈ ਬਹੁਤ ਮਤਲਬ ਗੰਭੀਰਤਾ ਨਾਲ ਸੋਚ ਕੇ ਇਹਦਾ ਬਦਲ ਲੱਭਣਾ ਚਾਹੀਦਾ, ਕਿਉਂਕਿ ਫਸਲਾਂ ਦੀ ਵਿਭਿੰਨਤਾ ਜਿਹੜਾ ਉਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ। ਜਿਹੜਾ ਰਕਬਾ ਹੈ ਸਾਡਾ ਉਹ ਝੋਨੇ ਤੋਂ ਤੋਂ ਮੁਕਤ ਹੋਵੇ।
ਹੂੰ
ਝੋਨੇ ਦੇ ਨਾਲ ਸਾਡਾ ਪਾਣੀ ਦਾ ਨੁਕਸਾਨ ਹੁੰਦਾ, ਸਾਡੀਆਂ ਫਸਲਾਂ ਦਾ ਨੁਕਸਾਨ ਹੁੰਦਾ ਤੇ ਪੋਲਿਊਸ਼ਨ ਕਰਕੇ ਫਿਰ ਸਾਡੇ ਬੱਚੇ ਤੇ ਬਜ਼ੁਰਗ ਨੇ ਜਿਹੜੇ ਉਹ ਔਖੇ ਹੁੰਦੇ ਨੇ। ਸਰਕਾਰ ਨੂੰ ਇੱਧਰ ਪ੍ਰਾਇਓਰਟੀ ਦੇ ਹਿਸਾਬ ਨਾਲ ਮਤਲਬ ਕੋਈ ਇਸ ਤਰ੍ਹਾਂ ਦੀ ਰਾਹਤ ਦਾ ਕੋਈ ਪੈਕੇਜ ਇਹਨਾਂ ਨੂੰ ਐਲਾਨ ਕਰਨਾ ਚਾਹੀਦਾ ਤਾਂ ਕਿ ਪਰਾਲੀ ਹੈ ਜਿਹੜੀ ਉਹ ਘੱਟ ਤੋਂ ਘੱਟ ਸੜੇ।
ਜੀ
ਤੇ ਪਰਾਲੀ ਦੇ ਉੱਤੇ ਜਿਹੜੇ ਵੀ ਮਤਲਬ ਲੋਕ ਸਿਆਸਤ ਕਰਦੇ ਨੇ ਉਹ ਵੀ ਸਿਆਸਤ ਨਾ ਕਰਨ ਤੇ ਮਾਨਯੋਗ ਕੋਰਟਾਂ ਨੂੰ ਵੀ ਇਹਦੇ ਵਾਸਤੇ ਕੋਈ ਮਤਲਬ ਦਿਸ਼ਾ ਨਿਰਦੇਸ਼ ਜਾਰੀ ਕਰਨੇ ਚਾਹੀਦੇ ਨੇ ਸਰਕਾਰਾਂ ਵਾਸਤੇ, ਤਾਂ ਕਿ ਮਤਲਬ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਕਿਸਾਨਾਂ ਨੂੰ ਕੋਈ ਸਹੂਲਤ ਦਿੱਤੀ ਜਾ ਸਕੇ।
ਜੀ ਜੀ ਹੂੰ ਹੂੰ ਜੀ। ਪਰ ਉੱਥੇ ਹੀ ਅੱਜ ਸੁਖਬੀਰ ਬਾਦਲ ਦੀ ਜਿਹੜੀ ਬੈਠਕ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਬੈਠਕ ਰੱਖੀ ਆ, ਜਿਹੜੇ ਕਿ ਹੜ੍ਹ ਪੀੜਤਾਂ ਦੇ ਰਾਹਤ ਕਾਰਜਾਂ ਦੇ ਲਈ ਜਿਹੜੀ ਉੱਥੇ ਗੱਲਬਾਤ ਕੀਤੀ ਜਾਵੇਗੀ। ਤਾਂ ਇਹਨਾਂ ਦੇ ਨਾਲ ਨਾਲ ਹੀ ਪੀਐਮ ਮੋਦੀ ਵੱਲੋਂ ਵੀ ਗੁਲਾਬ ਚੰਦ ਕਟਾਰੀਆ ਜੀ ਦੇ ਨਾਲ ਹੜ੍ਹ ਪੀੜਤਾਂ ਦੇ ਰਾਹਤ ਕਾਰਜਾਂ ਦੇ ਲਈ ਇੱਕ ਅਹਿਮ ਮੁੱਦੇ ਤੇ ਵਿਚਾਰ ਚਰਚਾ ਜਿਹੜੀ ਕੀਤੀ ਗਈ ਹੈ, ਤੇ ਉਹਦੇ ਵਿੱਚ ਲੱਗਦਾ ਹੈ ਕਿ ਪੰਜਾਬ ਨੂੰ ਹੋ ਸਕਦਾ ਥੋੜਾ ਪੈਕੇਜ ਵੀ ਵੱਧ ਦੇ ਦੇਣ ਤੇ ਰਾਹਤ ਕਾਰਜਾਂ ਦੇ ਵਿੱਚ ਜਿਹੜੀ ਜਲਦ ਤੋਂ ਜਲਦ ਜਿਹੜਾ ਕੰਮ ਹੈ ਉਹ ਪੀਐਮ ਮੋਦੀ ਵੱਲੋਂ ਵੀ ਸ਼ੁਰੂ ਕਰ ਦਿੱਤਾ ਜਾਵੇ।
ਦੇਖੋ ਜੀ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੀਟਿੰਗ ਹੈ, ਅੱਛੀ ਗੱਲ ਹੈ। ਮੀਟਿੰਗ ਕਰਕੇ ਜੇ ਕੋਈ ਮਤਲਬ ਕਿਸੇ ਦੀ ਮਦਦ ਕਰਦਾ ਤਾਂ ਚੰਗਾ ਉਹਨੂੰ ਆਪਾਂ ਕਹਿ ਸਕਦੇ ਹਾਂ, ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਹੂੰ
ਮਦਦ ਕੋਈ ਵੀ ਬੰਦਾ, ਚਾਹੇ ਸੁਖਬੀਰ ਹੈ, ਚਾਹੇ ਕੋਈ ਦਲਜੀਤ ਹੈ, ਚਾਹੇ ਕੋਈ ਬਲਬੀਰ ਹੈ, ਕੋਈ ਵੀ ਮਤਲਬ ਮਦਦ ਕਰ ਸਕਦਾ। ਇਹ ਮਦਦ ਨੂੰ ਗੱਲ ਕਰ ਸਿਆਸੀ ਰੰਗਤ ਨਾ ਤਾਂ ਵਿਰੋਧੀ ਧਿਰਾਂ ਨੂੰ ਦੇਣੀ ਚਾਹੀਦੀ ਹੈ, ਨਾ ਉਹਨਾਂ ਨੂੰ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਦੇ ਮੈਡਮ ਕਾਫੀ ਪੜਾਅ ਹੁੰਦੇ ਨੇ।
ਹੂੰ
ਕਈ ਪੜਾਵਾਂ ਦੇ ਵਿੱਚ ਸਾਥੋਂ ਗਲਤੀਆਂ ਹੋਈਆਂ ਹੁੰਦੀਆਂ ਨੇ, ਉਸ ਗਲਤੀਆਂ ਦੇ ਮੁਕਾਬਲੇ ਸਾਨੂੰ ਚੰਗੇ ਕਰਮ ਕਰਨ ਦਾ ਮੌਕਾ ਮਿਲਦਾ।
ਹੂੰ
ਇਸ ਕਰਕੇ ਲੋਕ ਮਤਲਬ ਭਵਿੱਖ ਦੇ ਵਿੱਚ ਜਿਹੜੇ ਚੰਗੇ ਕੰਮ ਕੀਤੇ ਜਾਣਗੇ ਉਹਨਾਂ ਦਾ ਵੀ ਮੁੱਲਾਂਕਣ ਕੀਤਾ ਜਾਊਗਾ ਤੇ ਜਿਹੜਾ ਭੂਤਕਾਲ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮਾੜੇ ਕੰਮ ਹੋਏ ਨੇ ਉਹਨਾਂ ਦਾ ਵੀ ਮੁੱਲਾਂਕਣ ਕੀਤਾ ਜਾਊ।
ਜੀ।
ਕੋਸ਼ਿਸ਼ ਕਰਨੀ ਚਾਹੀਦੀ ਹੈ ਹਰ ਇੱਕ ਬੰਦੇ ਨੂੰ, ਜੇ ਕਿਸੇ ਤੋਂ ਕੋਈ ਗਲਤੀਆਂ ਹੋਈਆਂ ਨੇ ਤਾਂ ਉਹ ਗਲਤੀਆਂ ਤੋਂ ਸਬਕ ਸਿੱਖ ਕੇ ਅਗਲੇ ਸਮੇਂ ਦੇ ਵਿੱਚ ਜਿਹੜਾ ਸੁਧਾਰ ਕਰਨ ਦੀ ਇਹ ਗੁੰਜਾਇਸ਼ ਹੁੰਦੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ ਔਰ ਸੁਖਬੀਰ ਬਾਦਲ ਕਰ ਵੀ ਰਿਹਾ। ਇਸ ਕਰਕੇ ਸੁਖਬੀਰ ਬਾਦਲ ਦੀ ਜਿਹੜੀ ਇਹ ਆਪਾਂ ਕਹਿ ਦਈਏ ਵੀ ਰਾਜਨੀਤਿਕ ਵੈਲੂ ਹੈ ਉਹ ਥੋੜੀ ਜਿਹੀ ਵਧੀਆ। ਅਸੀਂ ਇਸ ਗੱਲ ਦੇ ਉੱਤੇ ਸੁਖਬੀਰ ਬਾਦਲ ਦਾ ਧੰਨਵਾਦ ਕਰਦੇ ਹਾਂ, ਚਾਹੇ ਕਿਤੋਂ ਲੈਂਦਾ ਪੈਸੇ, ਕਿਤੋਂ ਤੇਲ ਲੈਂਦਾ, ਕਿਤੋਂ ਕੋਈ ਕਣਕ ਲੈਂਦਾ, ਮਤਲਬ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਿਹਾ ਹੈ, ਤਾਂ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਤੇ ਸਾਡੇ ਪੰਜਾਬ ਦਾ ਤੇ ਹੋਰ ਸਾਰੇ ਲੋਕਾਂ ਦਾ ਫਰਜ਼ ਬਣਦਾ ਵੀ ਧੰਨਵਾਦ। ਜੋ ਵੀ ਬੰਦੇ ਮਤਲਬ ਆਪਦੀ ਤਿਲ ਫੁੱਲ ਭੇਟ ਹੈ ਜਿਹੜੀ ਇਸ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਸਾਨੂੰ ਮਤਲਬ ਉਹਨਾਂ ਵਾਸਤੇ ਚੰਗੀ ਸੋਚ ਰੱਖਣੀ ਚਾਹੀਦੀ ਹੈ। ਉਹਨਾਂ ਨੇ ਕਿਸੇ ਵੀ ਤਰ੍ਹਾਂ ਕੀਤੀ ਹੈ ਮਦਦ, ਚਾਹੇ ਮਨਕੀਰਤ ਔਲਖ ਹੈ, ਚਾਹੇ ਸਰਕਾਰ ਹੈ, ਚਾਹੇ ਸ਼੍ਰੋਮਣੀ ਕਮੇਟੀ ਵਾਲੇ ਨੇ, ਚਾਹੇ ਵੱਖਰੇ ਚੁੱਲ੍ਹੇ ਵਾਲੇ ਨੇ, ਸਾਰਿਆਂ ਨੂੰ ਜਿੰਨੀ ਆਪਣੇ ਵਿੱਤ ਦੇ ਮੁਤਾਬਕ ਸਹਾਇਤਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਮਤਲਬ ਇਹ ਬਹੁਤ ਵੱਡੀ ਟ੍ਰੈਜਡੀ ਸੀ। ਆਉਣ ਵਾਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ, ਇਹਦੇ ਉੱਤੇ ਮਿਲ ਬੈਠ ਕੇ ਸਾਰਿਆਂ ਨੂੰ ਵਿਚਾਰ ਕਰਨਾ ਚਾਹੀਦਾ ਤੇ ਜਿਹੜੇ ਕਿ ਨੁਕਸਾਨੇ ਗਏ ਉਹਨਾਂ ਦਾ ਹੀ ਭਰਪਾਈ ਕਰਨ ਦੀ ਕੋਸ਼ਿਸ਼ ਜਾਂ ਯਤਨ ਕਰਨੇ ਚਾਹੀਦੇ।
ਹੂੰ ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਅਸੀਂ ਡਾਕਟਰ ਰਜਿੰਦਰ ਮਾਨਸਾ ਤੋਂ ਜੋ ਅਕਸਰ ਜੁੜਦੇ ਨੇ ਤੇ ਆਪਣੇ ਜਿਹੜੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਨੇ। ਉਹਨਾਂ ਕਿਹਾ ਕਿ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਅੱਜ ਪਟੀਸ਼ਨ ਦੀ ਕੋਰਟ ਦੇ ਵੱਲੋਂ ਕੁਝ ਰਾਹਤ ਦੇ ਜਿਹੜੇ ਫੈਸਲੇ ਨੇ, ਅਹਿਮ ਫੈਸਲੇ ਨੇ, ਹੋ ਸਕਦਾ ਕਿ ਕੁਝ ਰਾਹਤ ਜਿਹੜੀ ਉਹਨਾਂ ਨੂੰ ਵੀ ਮਿਲ ਸਕੇ, ਉਹ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜਿਹੜੇ ਕੁਝ ਸਮਾਂ ਬਿਤਾ ਸਕਣ। ਇੱਕ ਸਾਰਿਆਂ ਦੇ ਲਈ ਹੀ ਇੱਕ ਮਨਾਂ ਦੇ ਵਿੱਚ ਉਮੀਦ ਹੈ ਵੀ ਸ਼ਾਇਦ ਜਿਹੜੇ ਸਾਡੇ ਬੰਦੀ ਸਿੰਘ ਨੇ, ਜੋ ਕਿ ਬੇਅੰਤ ਸਿੰਘ ਦੇ ਕਤਲकांਡ ਦੇ ਮੁੱਖ ਦੋਸ਼ੀ ਸੀ ਤੇ ਉਹਨਾਂ ਨੇ ਪਿਛਲੇ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਤੇ ਹੋ ਸਕਦਾ ਉਹਨਾਂ ਨੂੰ ਅੱਜ ਕੁਝ ਰਾਹਤ ਦੇ ਪਲ ਨੇ ਜਿਹੜੇ ਉਹ ਮਿਲ ਜਾਣ। ਇਹ ਸਭ ਦੀ ਨਿਗਾਹ ਇਸ ਤੇ ਹੈ ਕਿ ਕੋਰਟ ਦੇ ਵੱਲੋਂ ਕੀ ਫੈਸਲਾ ਕੀਤਾ ਜਾਵੇਗਾ। ਤੇ ਨਾਲ ਹੀ ਜੇਕਰ ਗੱਲ ਕਰਦੇ ਹਾਂ ਸੀਐਮ ਮਾਨ ਦੇ ਵੱਲੋਂ, ਸੀਐਮ ਮਾਨ ਨੇ ਵੀਹ ਕਿਸਾਨਾਂ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ। ਪਿਛਲੇ ਅੱਠ ਦਿਨਾਂ ਦੇ ਵਿੱਚ ਸੱਤਰ ਮਾਮਲੇ ਨੇ ਜਿਹੜੇ ਉਹ ਦਰਜ ਕੀਤੇ ਗਏ। ਸਭ ਤੋਂ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਏਰੀਆ ਆ ਰਿਹਾ। ਅੰਮ੍ਰਿਤਸਰ ਦੇ ਵਿੱਚ ਜਿਹੜੀ ਵੱਡੀ ਗਿਣਤੀ ਦੇ ਵਿੱਚ ਅੱਗ ਹੈ ਜਿਹੜੀ ਉਹ ਲਗਾਈ ਗਈ ਹੈ ਤੇ ਸੋਲਾਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਰੈੱਡ ਐਂਟਰੀ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ ਤੇ ਜਿਹੜਾ ਡੇਢ ਲੱਖ ਰੁਪਏ ਤੱਕ ਦਾ ਜੁਰਮਾਨਾ ਉਹ ਕਿਸਾਨਾਂ ਨੂੰ ਕਰ ਦਿੱਤਾ ਗਿਆ। ਤੇ ਨਾਲ ਹੀ ਪੀਐਮ ਮੋਦੀ ਦੇ ਵੱਲੋਂ ਗੁਲਾਬ ਚੰਦ ਕਟਾਰੀਆ ਜੀ ਦੇ ਨਾਲ ਇੱਕ ਅਹਿਮ ਵਿਚਾਰ ਚਰਚਾ ਕੀਤੀ ਗਈ ਹੈ ਹੜ੍ਹ ਰਾਹਤ ਕਾਰਜਾਂ ਨੂੰ ਲੈ ਕੇ। ਹੋ ਸਕਦਾ ਪੰਜਾਬ ਨੂੰ ਬਹੁਤ ਜਲਦੀ ਰਾਹਤ ਮਿਲ ਸਕੇ ਤੇ ਜਿਨ੍ਹਾਂ ਦੇ ਘਰ ਨਹੀਂ ਸੀ ਉਹਨਾਂ ਨੂੰ ਘਰ ਵਾਪਸ ਜਲਦੀ ਬਣੇ ਹੋਏ ਮਿਲ ਸਕਣ। ਸੋ ਦੋਸਤੋ, ਇਹ ਸੀ ਅੱਜ ਸਾਢੇ ਗਿਆਰਾਂ ਵਜੇ ਦੀ ਲਾਈਵ ਦੀ ਅਪਡੇਟ ਤੇ ਕੋਈ ਹੋਰ ਨਵਾਂ ਮੁੱਦਾ ਲੈ ਕੇ ਜਲਦੀ ਤੁਹਾਡੇ ਨਾਲ ਅਸੀਂ ਰੂਬਰੂ ਹੋਵਾਂਗੇ।